ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਾਲੋਕ ਮਹੱਲਾ 3 ਜੀ ਪੂਰਬਾਨ ਕੀ ਆਤਮਾ ਮਾ ਮੰਨਾ ਜੇ ਕਰਤਾ ਆਪ ਲਿਖਿਆ ਸੋ ਮੋਹ ਭਟਾ ਬਉਲੀ ਪਾਈਆਂ ਵਿਸਰਿਆ ਗੁਣਤਾ ਪੂਰਾ ਲਿਖਿਆ ਕਮਾਵਣਾ ਜੇ ਕਰਪਾ ਆਪ ਲਿਖਿਆ ਸੋ ਮੋਹਠ ਦੌਲੀ ਵਿਸਰਿਆ ਗੁਣਤਾਸ ਮਤ ਜਾਣੋ ਜਤ ਜੀਵ ਦਾ ਜਿਨੇ ਗੁਰਮੁਖ ਨਾਮ ਨ ਚਿਤਿਓ ਸੇ ਬਹਿਣ ਨ ਮਿਲਨੀ ਪਾਸ ਦੁਖ ਲੱਗਾ ਬਹੁ ਅਤ ਕਣਾ ਪੁੱਤ ਕਲਾ ਨਾ ਸਾਥ ਕੋਈ ਜਾਸੇ ਲੋਕਾ ਵਿੱਚ ਮੋਹ ਕਾਲਾ ਹੋਵਾ ਅੰਦਰ ਉੱਬੇ ਸਾਸ ਮਨ ਮੁ ਸਹੀ ਚੁੱਤ ਗਿਆ ਬੇਸਾਸ ਨਾਨਕ ਗੁਰਮੁਖਾ ਨੋ ਸੁਖ ਅਗਲਾ ਜਿਨਾ ਅੰਤਰ ਨਾਮ ਨਿਵਾਸ ਮਹਲਾ 3 ਸੇ ਸੱਜਣਾ ਜੇ ਗੁਰਮੁਖ ਮਿਲਹਿ ਸੁਭਾਈ ਸਤ ਗੁਰ ਕਾ ਭਾਣਾ ਅਨ ਦਿਨ ਕਰਹਿ ਸੱਚੇ ਰਹੇ ਸਮਾਈ ਦੂਜਾ ਭਾਇ ਲੱਗੇ ਸੱਜਣਾ ਅੱਖੀਅਹ ਜੇ ਅਬਮਾਨ ਕਰੇ ਵਿਕਾ ਮੁਖ ਆਪ ਸਵਾਰਤੀ ਕਾਰਜ ਨਾ ਸਤ ਹੈ ਸਵਾਰੇ ਨਾਨਕ ਪੂਰਬ ਲਿਖਿਆ ਕਮਾਵਣਾ জাতত न हो ਜਿਨਾ ਹਾਰੇ ਆਪ ਕਿਰਪਾ ਕਰੇ ਸੇਖੋre ਸਮਝਾਇਆ ਬਨਿਹਾਰੀ ਗੁਰ ਆਪਣੇ ਸਦਾ ਸਦਾ ਉਮਾਇਆ ਜਿਨਾ ਹਾਰੇ ਆਪੇ ਕਿਰਪਾ ਕਰੇ ਸੇਖ ਗੋਰੇ ਸਮਝਾਇਆ ਬਲਿਹਾਰੀ ਕੋਰੇ ਆਪਮਾਨੀ ਸਦਾ ਸਦਾ ਕੁ ਮਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਤੀਜਾ ਪੁਰਬ ਲਿਖਿਆ ਤਮਾਵਣਾ ਜੇ ਕਰਪਾ ਆਪ ਲਿਖਿਆ ਸੋ ਮੋਖ ਠਗੌਲੀ ਪਾਈਨ ਵਿਸਰਿਆ ਗੁਣਤਾਸ ਰਾਗ ਸੁਰਠੀ ਵਾਰ ਪੌਣੀ ਤੀਜੀ ਸਲੋਕਾ ਨਾਲ